ਤੁਸੀਂ ਦੇਖ ਸਕਦੇ ਹੋ ਜੀ, ਹਾਈਡਰਾ ਆ ਚੁੱਕਿਆ ਹੈ, ਪਰ ਉਹ ਇੱਥੇ ਭਰਤ ਤੇ ਚੜ੍ਹ ਨਹੀਂ ਰਿਹਾ ਕਿਉਂਕਿ ਉਹ ਸਲਿੱਪ ਮਾਰਨ ਲੱਗ ਗਿਆ ਨੇ, ਦਬ ਜਾਂਦਾ ਹੈਗਾ।
ਗੱਲ ਕਰ।
ਉਹ ਚੰਗਾ, ਓਏ ਠੀਕ ਹੈ, ਮੇਰੀ ਬਲੌਗ ਚੱਲ ਰਿਹਾ, ਦੇਖ ਲੈ।
ਤੇਰਾ ਤਾਂ ਮੂੰਹ ਚੱਜਦਾ। ਠੀਕ ਹੀ ਵਲੌਗ ਚੱਲ ਰਿਹਾ ਰਹਿੰਦੇ ਫਿਰ।
ਉਹ ਜਲੰਧਰ ਦੇ ਲੋਕ ਦੇਖਦੇ ਨੇ ਬਾਈ, ਓਏ ਜਲੰਧਰ ਦੇ ਲੋਕ ਦੇਖਦੇ ਨੇ, ਜਲੰਧਰ ਦੇ ਲੋਕ ਦੇਖਦੇ ਨੇ। ਉਹ ਦੇਖੋ ਜੀ ਕਿੰਨੀ ਮੁਸ਼ਕਲ ਨਾਲ ਚੜ੍ਹ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਤੁਸੀਂ ਪਹਿਲਾਂ ਹੀ ਤਰ੍ਹਾਂ ਜਾਣਦੇ ਹੋ, ਆਪਾਂ Dairyfarm ਪਾ ਰਹੇ ਹਾਂ ਤੇ ਉਹਦੇ ਲਈ ਸਾਡਾ ਕੰਮ ਹੌਲੀ ਹੌਲੀ ਅੱਗੇ ਵਧ ਰਿਹਾ ਤੇ ਚੱਲ ਰਿਹਾ। ਕਦੇ ਮਿਸਤਰੀ ਆ ਜਾਂਦੇ ਨੇ, ਕਦੇ ਨਹੀਂ ਆਉਂਦੇ, ਤੇ ਅਸੀਂ ਭਰਤ ਵੀ ਪਾ ਰਹੇ ਸੀਗੇ ਤੇ ਹੁਣ ਸਾਡਾ ਭਰਤ ਦਾ ਕੰਮ ਲਗਭਗ ਕੰਪਲੀਟ ਹੋ ਚੁੱਕਿਆ। ਤੇ ਅੱਜ ਜੋ ਅੱਜ ਦਾ ਕੰਮ ਹੈ, ਉਹ ਮਿਸਤਰੀ ਨੇ ਕੈਂਚੀਆਂ ਬਣਾਤੀਆਂ ਤੇ ਉਹਨੂੰ ਹਾਈਡਰਾ ਨਾਲ ਉੱਪਰ ਚਾੜਨਾ।
ਦੇਖੋ ਜੀ,
ਕੈਂਚੀਆਂ ਬਣ ਚੁੱਕੀਆਂ ਨੇ, ਇਹਨਾਂ 'ਤੇ ਅਸੀਂ ਪੇਂਟ ਕੀਤਾ, ਥੋੜ੍ਹਾ ਜਿਹਾ ਪੇਂਟ ਕਰਨ ਵਾਲਾ ਰਹਿ ਗਿਆ ਤੇ ਇਹ ਅਸੀਂ ਇਹਦੇ ਵਿੱਚ ਰੰਗ ਕਰਨ ਵਾਲੀ ਮਸ਼ੀਨ ਲੈ ਕੇ ਆਏ ਹਾਂ ਤੇ ਅੱਜ ਨੂੰ ਹਾਈਡਰਾ ਨਾਲ ਉੱਪਰ ਚਾੜਾਂਗੇ ਇਹਨਾਂ ਦੇ। ਤੁਹਾਨੂੰ ਸਾਰਾ ਕੁਝ ਦ੍ਰਿਸ਼। ਓਕੇ ਜੀ, ਓਕੇ। ਟਰੈਕਟਰ ਦੇ ਟੂਲ ਤੁਹਾਨੂੰ ਕਹਿੰਦੇ ਪਲਾਸ ਤੇ ਕੱਪੜਾ ਲੈ ਕੇ ਜਾਣਾ ਆਪਾਂ ਨੇ। ਹੁਣ ਸਾਡੀ ਚਾਹ ਆ ਚੁੱਕੀ ਹੈ ਜੀ, ਚਾਹ ਦਾ ਟਾਈਮ ਹੋ ਚੁੱਕਿਆ 10 ਵਜੇ ਦਾ। ਤੇ ਰੰਗ ਦਾ ਵੀ ਸਾਡਾ ਕਾਫੀ ਅੱਧ ਕੁ ਨਿਬੜ ਗਿਆ ਤੇ ਹੌਲੀ ਹੌਲੀ ਹੁਣ ਹਾਈਡਰਾ ਆਊਗਾ ਜਿਹੜਾ ਕਿ ਇਹਨਾਂ ਨੂੰ ਧਰੂਗਾ, ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੇ ਨਾਲ ਨਾਲ ਜੋੜ ਜੋ ਲੱਗੇ ਹੋਏ ਨੇ ਉਹਦੇ ਪੱਕੇ ਕਰ ਰਹੇ ਨੇ। ਤੁਹਾਨੂੰ ਅੱਗੇ ਅੱਗੇ ਦਿਖਾਉਂਦੇ, ਵੀਡੀਓ ਨੂੰ ਬਣੇ ਰਹੋ।
ਹੋ।
ਕਰ ਜਾਂਦੇ ਆ।
ਇਹ ਤਾਂ ਠੀਕ ਹੈ ਬਈ, ਇਹਦਾ ਚਿੱਤ ਉਧਰ ਚੱਲ, ਠੀਕ ਹੈ, ਸਹੀ ਹੈ।
ਉਹ ਇਹਦੇ ਵਾਲੇ ਖੇਤਰ ਜਿੱਤੇ ਮਾਰਦੇ ਯਾਰ, ਇੱਥੋਂ ਆਹ ਦੇਖੀ। ਲੰਚ ਟਾਈਮ ਹੋ ਚੁੱਕਿਆ ਜੀ।
ਕਿਉਂ?
ਬੋਲੋ,
ਕੀ ਬੋਲਣਾ?
ਕਿਵੇਂ ਚੱਲ ਰਿਹਾ ਕੰਮ?
ਕੰਮ ਲੋਟ ਚੱਲ ਰਿਹਾ। ਕਿਹੜਾ ਗਲਾਸ ਪਿਆ ਮੁੱਦਾ ਮਾਰਿਆ।
ਹਾਂ, ਕੀ ਘਾਟ ਹੈ?
ਗੰਢੇ ਦਾ ਗੜਾ ਆਉਂਦਾ
ਘਾਟ ਹੈ ਕੋਈ?
ਮਸ਼ੀਨ ਰਬੜਾਂ ਬਦਲੀਆਂ ਨੇ।
ਮਸ਼ੀਨ ਦੀਆਂ ਰਬੜਾਂ ਬਦਲ ਕੇ ਹਟੇ ਆ।
ਖੜੇ ਦਾ ਇੱਥੇ ਸਾਡੇ ਕੋਲੇ।
ਹੈਂ ਉੱਤੇ।
ਦੋ ਮਿਸਤਰੀ ਸਾਹਿਬ ਰਹਿ ਗਏ ਸੀਗੇ, ਇਹ ਰੋਟੀ ਖਾ ਰਹੇ ਨੇ ਜੀ ਤੇ ਹੁਣ ਆਪਾਂ ਵੀ ਖਾਵਾਂਗੇ। ਆਹ ਬਾਈ ਹੋਰਾਂ ਨੂੰ ਖਵਾਤੀ। ਤੇ ਹੁਣ ਦੇਖੋ ਜੀ ਹਾਈਡਰਾ ਆ ਚੁੱਕਿਆ। ਇਹ ਹਾਈਡਰਾ ਨਾਲ ਉਹ ਜਿਹੜੀਆਂ ਬਣੀਆਂ ਹੋਈਆਂ ਨੇ ਕੈਂਚੀਆਂ, ਇਹ ਸਾਰੀਆਂ ਚੱਕ ਚੱਕ ਕੇ ਧਰਨੀਆਂ ਨੇ। ਦੋ ਕੁ ਹਾਈਡਰਾ ਧਰ ਦੂ, ਦੋ ਮੈਂ ਆਪਦੇ ਮੋਢੇ ਧਰ ਕੇ ਧਰ ਦੂੰਗਾ।
ਹੂੰ
ਜਿੰਮ ਲਾਈ ਦਾ ਜਾਨ ਬਹੁਤ ਆਪਣੇ 'ਚ।
ਹੂੰ
ਤੇ ਮੇਰੀ ਚੱਕ ਲੇਗਾ?
ਨਾ।
ਕਿਉਂ?
ਤੁਸੀਂ ਦੇਖ ਸਕਦੇ ਹੋ ਜੀ, ਹਾਈਡਰਾ ਆ ਚੁੱਕਿਆ, ਪਰ ਉਹ ਇੱਥੇ ਭਰਤ 'ਤੇ ਚੜ੍ਹ ਨਹੀਂ ਰਿਹਾ ਕਿਉਂਕਿ ਉਹ ਸਲਿੱਪ ਮਾਰਨ ਲੱਗ ਜਾਂਦਾ, ਦਬ ਜਾਂਦਾ ਗਾ। ਅਤੇ ਹੁਣ ਇਸ ਕਰਕੇ ਆਹ ਟਰੈਕਟਰ ਨਾਲ ਢਾਲ ਬਣਾ ਰਹੇ ਹਾਂ, ਰੇਲ ਕਰ ਰਹੇ ਹਾਂ ਤਾਂ ਕਿ ਹਾਈਡਰਾ ਈਜ਼ੀਲੀ ਚੜ੍ਹ ਸਕੇ। ਅਤੇ ਫਿਰ ਇਹ ਤੋਂ ਬਾਅਦ ਤੁਹਾਨੂੰ ਦੁਬਾਰੇ ਫਿਰ ਦੱਸ ਦਿੰਦੇ ਹਾਂ, ਉਹਨੂੰ ਜੋ ਕੈਂਚੀਆਂ ਬਣਾਈਆਂ ਹੋਈਆਂ ਉਹਨੂੰ ਚੱਕ ਕੇ ਉੱਪਰ ਧਰਨਾ ਗਾ ਅਤੇ ਸ਼ੈੱਡ ਦੀ ਇੱਥੋਂ ਦੀ ਸ਼ੁਰੂਆਤ ਹੋ ਜੂ। ਫਿਰ ਇਹ ਤੋਂ ਬਾਅਦ ਸਲੇਟਾਂ ਟਿਕਣੀਆਂ, ਫਿਰ ਫਰਸ਼ ਫੁਰਸ਼ ਲੱਗੂ, ਤੁਹਾਨੂੰ ਸਾਰਾ ਕੁਛ ਪਤਾ ਹੀ ਹੈ। ਤੁਹਾਡਾ ਕੋਈ ਵੀ ਸਵਾਲ ਤੁਸੀਂ ਫਿਰ ਮੈਂ ਕਹਿ ਰਿਹਾ ਪੁੱਛ ਦੱਸ ਸਕਦੇ ਹੋ ਸਾਨੂੰ, ਕੋਈ ਰਾਏ ਦੇਣਾ ਚਾਹੁੰਦੇ ਹੋ। ਅਤੇ ਆਹ ਸਾਡਾ ਜਿਹੜਾ ਚਾਰ ਵਾਲਾ ਟੋਆ ਇਹ ਵੀ ਚੱਕਿਆ ਜਾਊਗਾ, ਇਹ ਉਰੇ ਤੱਕ ਆ ਜਾਊਗਾ, ਉੱਥੋਂ ਲੈ ਕੇ ਉਰੇ ਤੱਕ ਬਾਗਲ ਆ ਜਾਊਗਾ। ਮੈਂ ਹੁਣ ਚਾਹ ਲੈ ਕੇ ਆਇਆ ਗਾ। ਉਹ ਦੇਖੋ ਜੀ ਕਿੰਨੀ ਮੁਸ਼ਕਿਲ ਨਾਲ ਚੜ੍ਹ ਰਿਹਾ, ਇੰਨਾ ਰੇਵ ਕਰਤਾ ਫਿਰ ਵੀ ਚੜ੍ਹ ਨਹੀਂ ਪਾ ਰਿਹਾ, ਬਹੁਤ ਮੁਸ਼ਕਿਲ ਨਾਲ ਚੜੂਗਾ, ਚੜੂਗਾ। ਦੇਖੋ
ਬਹੁਤ ਤਾਲੇ ਪਾ ਰਿਹਾ ਵਿਚਾਰਾ, ਬਹੁਤ ਤਾਲੇ ਪਾ ਰਿਹਾ ਵਿਚਾਰਾ, ਚੜਨ ਲੱਗਿਆ ਕਦੇ ਮੂੰਹ ਐਂ ਨੂੰ ਕਰਦਾ ਤਾਂ ਚੜ ਜੂਗਾ।
ਕੀ ਚੜੂਗਾ ਨਾ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਹਨਾ ਚੜ੍ਹ ਗਿਆ।
ਹਾਂ, ਡਰਾਈਵਰ ਦਾ ਪੂਰਾ ਜ਼ੋਰ ਲੱਗਿਆ ਪਿਆ,
ਡਰਾਈਵਰ ਦਾ ਕਿ ਮਸ਼ੀਨ ਦਾ?
ਡਰਾਈਵਰ ਦਾ ਵੀ ਲੱਗਿਆ ਪਿਆ ਜ਼ੋਰ, ਦੇਖ ਕਿਉਂ ਕਰਦਾ ਮੂੰਹ ਫੇਰ ਕਿਉਂ
ਇਹ ਮਸ਼ੀਨ ਦਾ ਨਾਂ ਕੀ ਹੈ ਬਾਈ?
ਪਤਾ ਨਹੀਂ ਬੰਦਾ ਦਾ।
ਤੈਨੂੰ ਪਤਾ ਹੀ ਨਹੀਂ, ਮਿਸਤਰੀ ਯਾਰ।
ਨਾ ਮਿਸਤਰੀ ਨਿਗਾਹ ਮੈਂ ਉਹ ਜਿੰਨੀ ਆ ਤਾਂ।
ਮੈਂ ਸਾਲਾ ਮਹਿਕਮਾ ਜੰਗਲਾਤ ਮਹਿਕਮਾ ਹੈ ਓਏ।
ਹਾਂ ਮੈਂ ਸਾਲਾ, ਹਾਂ ਉਹਦਾ ਪਾਣੀ ਦੀ ਰਾਹ ਤੇ ਲੱਗੀ ਹੈ,
ਮੈਨੂੰ ਪਾਣੀ ਪਈਆਂ ਗਲਾਸ 'ਚ। ਔਖਾ ਚੜ੍ਹਨਾ ਬਾਈ, ਚੜ੍ਹਨਾ ਚੜ੍ਹਨਾ ਨਹੀਂ ਯਾਰ, ਲੁੱਟ ਰਿਹਾ, ਚੜ੍ਹਦਾ ਨਹੀਂ ਓਏ।
ਬਹੁਤ ਔਖਾ ਬਈ। ਉਹ ਤਾਂ ਕਹਿੰਦੇ ਲੋਨਾ।
ਡੱਬੇ 'ਚ, ਕਾਲੇ ਲਿਫਾਫੇ 'ਚ ਉਹ ਚੱਕ ਲਈ। ਬਹੁਤ ਕੋਸ਼ਿਸ਼ਾਂ ਕੀਤੀਆਂ ਪਰ ਜਿਹੜਾ ਹਾਈਡਰਾ ਇੱਥੇ ਨਹੀਂ ਚੜ੍ਹਿਆ ਤੇ ਉਹ ਪਿੱਲਰ ਬਹੁਤ ਦੂਰ ਆ, ਆਪਾਂ ਨੂੰ ਉੱਥੇ ਲੈ ਕੇ ਆਉਣਾ ਪਊਗਾ ਤੇ ਨਹੀਂ ਚੜ੍ਹਿਆ, ਜਿਸ ਕਰਕੇ ਹੁਣ ਝਿਰੀ ਪੱਟ ਰਹੇ ਹਾਂ, ਇਹਨੂੰ ਡੂੰਘਾ ਕਰ ਰਹੇ ਹਾਂ ਤਾਂ ਕਿ ਹਾਈਡਰਾ ਆਪਣਾ ਸਹੀ ਤਰੀਕੇ ਨਾਲ ਲੰਘ ਜੇ। ਕਰਾਂ ਨਾਲ ਦੇਖੋ ਮਿੱਟੀ ਉੱਤੇ ਸੁੱਟਦੇ ਹਾਂ, ਹੈ ਨਾ ਬਾਈ?
ਹਾਂਜੀ ਹਾਂਜੀ,
ਹੋਰ ਕੀ ਹਾਲ? ਵਧੀਆ ਕੰਮ ਚੱਲ ਰਿਹਾ ਜੀ?
ਵਧੀਆ ਵਧੀਆ ਜੀ।
ਕਿਹੜੇ ਪਿੰਡ ਤੋਂ ਜੀ?
ਤਾਜੋ ਪਿੰਡ ਤੋਂ ਜੀ,
ਅੱਜ ਉਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਬਰਨਾਲੇ ਜ਼ਿਲ੍ਹੇ 'ਚ ਜੀ।
ਅੱਛਾ, ਇਹ ਮਿਸਤਰੀ ਸਾਹਿਬ ਨੇ, ਇਹ ਕਾਰੀਗਰ ਪੂਰੇ ਤਗੜੇ ਨੇਗੇ। ਇਹ ਹਾਈਡਰਾ ਕਿਉਂ ਨਹੀਂ ਚੜ੍ਹ ਰਿਹਾ ਤਾਂ?
ਕਿਉਂਕਿ ਥੱਲੇ ਮਿੱਟੀ ਬਹੁਤ ਜ਼ਿਆਦਾ ਢਲਾਣ ਹੈ ਨਾ ਇੱਧਰ ਜਾ ਕੇ।
ਦੋ ਵਾਰੀ ਕੋਸ਼ਿਸ਼ ਕਰ ਚੁੱਕੇ ਹਾਂ ਪਰ ਮਸ਼ੀਨ ਨਹੀਂ ਅੱਗੇ ਜਾ ਰਹੀ।
ਫੇਰ ਸੈਲਫ ਮਾਰਤਾ ਬਾਈ ਨੇ, ਹੁਣ ਦੇਖਦੇ ਹਾਂ ਜਾਊ ਕਿ ਨਾ। ਸਾਨੂੰ ਤਾਂ ਥੋੜ੍ਹੇ ਟਾਈਮ ਧਰ ਦਿਆਂਗੇ, ਪਰ ਆਹ ਉੱਪਰ ਚੜ੍ਹਨ ਦਾ ਨਾਮ ਲੈ ਰਹੀ ਨਹੀਂ ਮਸ਼ੀਨ। ਫਾਈਨਲੀ ਤਾਂ ਚੜ੍ਹ ਗਈ, ਬਸ ਇੰਨਾ ਕੁ ਬਹੁਤ ਹੈ, ਇੰਨੀ ਚੜ੍ਹ ਗਈ ਬਹੁਤ ਹੈਗੀ। ਤੁਹਾਨੂੰ ਹੁਣ ਦਿਖਾਉਂਦੇ ਹਾਂ ਆਪਾਂ ਵੀ ਸਾਡੇ ਇੰਡੀਆ 'ਚ, ਪੰਜਾਬ 'ਚ ਕਿੰਨੀ ਬੇਰੁਜ਼ਗਾਰੀ ਹੈ। ਦੇਖੋ ਇੱਕ ਆਪਣੇ ਇਹ ਕੀ ਹੁੰਦਾ ਇਹਦਾ ਨਾਂ, ਇਹ ਚੱਲ ਰਿਹਾ, ਠੀਕ ਹੈ, ਉਹ ਕੰਮ ਵਾਲੇ ਕੰਮ ਕਰ ਰਹੇ ਨੇ, ਹੈਡਰਾ ਚੱਲ ਰਿਹਾ।
ਹੈਡਰਾ ਹੁੰਦਾ।
ਵਿਹਲੇ ਲੋਕ ਦੇਖੋ ਕਿਵੇਂ ਦੇਖੀ ਜਾਂਦੇ ਨੇ ਇਹਨਾਂ ਜਿਨ੍ਹਾਂ ਨੂੰ ਕੋਈ ਕੰਮ ਨਹੀਂ ਹੈਗਾ, ਬਸ ਇਹ ਇਕੱਲਾ ਹੈਡਰਾ ਦੇਖਣ ਆਏ ਨੇ।
ਹਾਂ,
ਬਈ ਤੁਹਾਨੂੰ ਕੰਮ ਕੁਮ ਨਹੀਂ ਹੈ ਕੋਈ?
ਕੰਮ ਤਾਂ ਸਾਨੂੰ ਬਥੇਰੇ ਨੇ, ਤੇ ਤੂੰ ਛੱਡ ਦੇ ਨਹੀਂ ਖੜਾ।
ਕੋਈ ਮਸ਼ੀਨ ਲੋਡ ਕਰ ਲਓ, ਕੋਈ ਖੇਤੀਬਾੜੀ ਕਰ ਲਓ, ਕਣਕ ਨੂੰ ਪਾਣੀ ਲਾ ਲਓ, ਸਰ੍ਹੋਂ ਵੱਢ ਲਓ, ਹੈਡਰਾ ਦੇਖਣ ਆਏ ਖੜ੍ਹੇ ਹੋ। ਉਹ ਮਿਸਤਰੀ ਦਾ ਕੰਮ ਕਰ ਰਹੇ ਹੋ, ਤੁਸੀਂ ਕੀ ਕਰ ਰਹੇ ਹੋ?
ਤੂੰ ਕਿਤੇ
ਦੱਸੋ ਜੀ।
ਦੱਸ ਦੇ, ਦੱਸ ਦੇ, ਦੱਸ ਦੇ।
ਨਾ ਤੁਸੀਂ ਦੱਸੋ, ਤੁਸੀਂ ਲਈ ਦੱਸੋ ਬਾਈ,
ਮੈਂ ਦੱਸਤਾ ਫਿਰ ਇਹ ਭੱਜੂ।
ਦੱਸੋ ਦੱਸੋ ਬਾਈ।
ਹਾਂ, ਦੱਸ ਦੇ, ਦੱਸ ਦੇ ਜੀ, ਦੱਸ ਦੱਸ ਜੀ ਕੀ।
ਤੁਹਾਡੀ ਦਾੜ੍ਹੀ ਚਿੱਟੀ ਹੋਈ ਪਈ ਹੈ।
ਹਾਂ, ਇਹਦੀ ਪਾ ਲਗਾ ਮਗਰ ਦੀ ਚੱਪਾ।
ਤਾਂ ਹਾਂ,
ਹੈਡਰਾ ਚੜ ਚੱਲੀ ਹੈ ਤਾਂ ਤੇ ਹੈਡਰਾ ਧਰਤੀ।
ਇਹ ਵੀ ਨਿਸ਼ਾਨ ਸਾਹਿਬ ਵਾਲਾ ਕੰਮ ਹੀ ਹੈ ਜੀ, ਹਨਾ? ਹਨਾ ਹੈਡਰਾਂ ਚੜ੍ਹਦੇ ਨਿਸ਼ਾਨ ਸਾਹਿਬ ਵੀ
ਹਾਂ, ਇਹ ਜੀ ਹੁਣ
ਉੱਚਾ ਬਹੁਤ।
ਹੈ, ਨਿਸ਼ਾਨ ਸਾਹਿਬ ਵੀ ਹੈਡਰਾ।
ਉਹ ਭੈਣ ਨਾ ਥੱਲੇ ਵਿੰਗ ਜਿਹਾ ਵਾਹ ਲੱਗਦਾ ਜਿਵੇਂ ਦੀ ਤਾਂ ਲੱਗਦੀ ਵੀ ਹੈ।
ਲੀਲੀ ਕਹਿੰਦਾ ਵਿੰਗ ਆ, ਉਦੋਂ ਕਹਿੰਦਾ ਲੈ ਲੀਲੀ ਕਹਿੰਦਾ ਵਿੰਗ ਹੈ,
ਉਰੇ ਪਈਆਂ ਇਹ ਤਾਂ ਵਿੰਗ ਹੈਗੀ ਆ ਤੇਰੀ। ਪਾਇਆ ਵਿੰਗ।
ਵਿੰਗ ਦਾ ਪਾ ਦਾਂਗੇ।
ਹੁਣ ਦੇਖ, ਹੁਣ ਬੈਲਟ ਸਿੱਟੇ ਤੁਹਾਡੀ ਤਾਰਾਂ ਫੜਨਗੇ, ਗੁਣੀਆਂ ਚ ਕਰਕੇ ਧਰਨਗੇ।
ਨਾ ਨਾ ਆਹ ਹਲ ਦਾ ਰੱਸਿਆਂ ਨਾਲ ਬੰਨਣਗੇ ਉਹਨੂੰ,
ਰੱਸਿਆਂ ਨਾਲ ਨਹੀਂ ਬੰਨਦੇ, ਬੈਲਟ ਕਰ ਕਰ ਧਰਨਗੇ।
ਉਹ ਰੱਸੇ ਤਾਂ ਹੀ ਤਾਂ ਬੰਨਿਆ।
ਲੈ ਬੰਨੇ ਤਾਂ ਹਾਂ, ਰੱਸਿਆਂ ਨਾਲ ਕੜੂ ਹੋਏ ਤਾਂ ਚਲ ਹੁਣ ਸਫੈਦਾਂ ਚ ਜਾਊ।
ਰੱਸਿਆਂ ਨਾਲ ਕੋਈ ਨਹੀਂ ਕੱਢਦੀ ਭੈਣ ਦੀ।
ਕੋਈ ਸ਼ੁਭ ਕੰਮ ਬੋਲ ਲਿਆ ਕਰ, ਸ਼ੁਭ ਸ਼ਬਦ ਜੇ ਮੂੰਹ ਨਹੀਂ ਚੱਜ ਦਾ ਗੱਲ ਤਾਂ ਚੱਜ ਦੀ ਕਰ ਲਿਆ ਕਰ। ਉਹ ਚੰਗਾ, ਓਏ ਠੀਕ ਹੈ, ਮੇਰੀ ਬਲੌਗ ਚੱਲ ਰਿਹਾ ਦੇਖ ਲੈ।
ਤੇਰਾ ਤਾਂ ਮੂੰਹ ਚੱਜਦਾ। ਠੀਕ ਹੀ ਬਲੌਗ ਚੱਲ ਰਿਹਾ ਰਹਿੰਦੇ ਫਿਰ।
ਉਹ ਜਲੰਧਰ ਦੇ ਲੋਕ ਦੇਖਦੇ ਨੇ ਬਾਈ, ਓਏ ਜਲੰਧਰ ਦੇ ਲੋਕ ਦੇਖਦੇ ਨੇ, ਜਲੰਧਰ ਦੇ ਲੋਕ ਦੇਖਦੇ ਨੇ, ਅੰਮ੍ਰਿਤਸਰ ਤੋਂ ਲੋਕ ਦੇਖੀ ਜਾਂਦੇ ਨੇ, ਕੀ ਕਹੇ ਜਿਹੀਆਂ ਗੱਲਾਂ ਕਰੀ ਇਹਨਾਂ ਤੋਂ ਸਿਆਣਾ ਪੈਣਾ। ਚੰਗਾ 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 ਚੰਗਾ। ਦੇਖੋ ਜੀ ਨਾਲ ਦੀ ਨਾਲ ਵੈਲਡ ਕਰੀ ਜਾਂਦੇ ਨੇ, ਉਧਰੋਂ ਮਿਸਤਰੀ ਸਾਹਿਬ ਨੇ ਵੈਲਡ ਕੰਪਲੀਟ ਕਰਤਾ, ਇਧਰੋਂ ਕਰੀ ਜਾਂਦੇ ਨੇ। ਇੱਕ ਧਰੀ ਗਈ ਤੇ ਹੁਣ ਉਹ ਦੂਜੀ ਚੱਕ ਰਹੇ ਨੇ। ਪੱਪੂ ਸਿੰਘ ਗੱਗੀ ਬਾਈ, ਬਾਈ ਲੋਕ ਤੈਨੂੰ ਬਹੁਤ ਪਸੰਦ ਕਰਦੇ ਨੇ, ਹੈਲੋ ਕਰਦੇ।
ਗੱਗੀ, ਗੱਗੀ ਦੀ ਹੈਲੋ ਕਰਾ। ਗੱਗੀ, ਗੱਗੀ ਇਧਰ ਦਰਸ਼ਕਾਂ ਨੂੰ ਹੈਲੋ ਕਰਾ।
ਹੈਲੋ ਵੀਰੇ, ਸਤਿ ਸ੍ਰੀ ਅਕਾਲ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਾਈ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਹਾਂ, ਪੂਰੀ ਉਹ ਤਸੱਲੀ ਬਖਸ਼
ਸੈੱਡ ਬਣਵਾਓ ਸਾਥੋਂ,
ਮੁੜ ਕੇ ਸਮਾਰ
ਸ਼ੈੱਡ ਪਾਏ ਜਾਂਦੇ ਆ।
ਸੈੱਡ ਪੂਰਾ ਤਸੱਲੀ ਬਖਸ਼ ਕਰਿਆ ਜਾਊਗਾ।
ਕੇ ਲਾ ਲਿਆ ਜਗਾੜ
ਹਾਂ ਬਾਈ, ਪੂਰਾ ਤਸੱਲੀ ਬਖਸ਼।
ਠੀਕ ਹੈ, ਦੱਸ ਕਹਿ ਦੇ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰੋ, ਉਹ ਲਾਈਕ ਐਂਡ ਕਮੈਂਟ ਸ਼ੇਅਰ।
ਹਾਂ ਠੀਕ ਠੀਕ ਹੈ।
ਓਕੇ, ਧੰਨਵਾਦ।
ਸਿਰਾ ਜੱਗੀ, ਗੱਗੀ ਬਰੋ।
ਓਕੇ, ਧੰਨਵਾਦ ਕਹਿਣ ਦੀ ਤਾਂ ਲੋੜ ਹੀ ਨਹੀਂ ਸੀ।
ਇੰਨਾ ਕੁ ਤਾਂ ਕਰ ਹੀ ਸਕਦਾ ਇਹ।
ਜਵਾਕ ਜੇ ਕੰਮ ਤਾਂ ਕਰ ਹੀ ਸਕਦੇ।
ਵੀਡੀਓ ਤਾਂ ਬਣਾ ਹੀ ਸਕਦਾ ਜਵਾਕ ਜੇ, ਹੋਰ ਨਹੀਂ।
ਆ ਸਾਡੇ ਹੈੱਡ ਮਿਸਤਰੀ ਨੇ ਜੀ। ਕਿਸੇ ਨੇ ਵੀ ਸੈੱਡ ਬਣਵਾਉਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਤੁਹਾਨੂੰ ਵੀਡੀਓ 'ਚ ਇਹਨਾਂ ਦਾ ਨੰਬਰ ਦੇਵਾਂਗੇ।
ਮਿਸਤਰੀ ਸਾਹਿਬ, ਆਪਣਾ ਨਾਮ ਬੋਲੋ ਜੀ।
ਮਲਕੀਤ ਸਿੰਘ, ਪਿੰਡ ਤਾਜੋ। ਤੇ ਕਿਸੇ ਨੇ ਵੀ ਸ਼ੈੱਡ ਇਹੋ ਜਿਹਾ ਬਣਵਾਉਣਾ, ਨੰਬਰ ਕੀ ਹੈ?
ਨੰਬਰ ਬੋਲੋ ਜੀ, ਨੰਬਰ। 9914292705, 92705।
99148 92705। ਕਿਸੇ ਨੇ ਵੀ ਸ਼ੈੱਡ ਵੱਡਾ ਛੋਟਾ, ਚਲੋ ਆਹ ਸਾਡਾ ਆਪਦੀ ਗੁੰਜਾਇਸ਼ ਦੇ ਹਿਸਾਬ ਨਾਲ ਬਣਵਾ ਸਕਦਾ। ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਜੀ। ਗੰਗਾ ਨਗਰ ਤੱਕ ਕੰਮ ਕਰਦੇ ਨੇ ਇਹ। ਦੇਖੋ ਜੀ, ਦੂਜਾ ਧਰ ਰਹੇ ਨੇ, ਦੂਜੀ ਕੈਂਚੀ। ਠੀਕ ਆ। ਆਹ ਸਾਡੇ ਤਾਇਆ ਜੀ ਬੈਠੇ ਨੇ, ਇਹ ਵੱਡੀ ਮਸ਼ੀਨ ਦੇ ਡਰਾਈਵਰ ਨੇ। ਮਸ਼ੀਨ ਪਤਾ ਨਹੀਂ ਕਿਵੇਂ ਲੋਡ ਕਰਦੇ ਨੇ, ਪਤਾ ਨਹੀਂ ਕਿਵੇਂ ਚਲਾਉਣਾ ਸਿੱਖੇ ਨੇ। ਮਸ਼ੀਨ ਕਿੱਥੋਂ ਚਲਾਉਣਾ ਸਿੱਖੇ ਹੋ ਜੀ? ਪਾਣੀ ਪਾਈਂਦਾ ਗਲਾਸ 'ਚ ਪਾ। ਸਾਹਿਬ ਆਏ ਨੇ, ਮਾੜਾ ਦੇਖਿਆ ਕਰੋ, ਸਾਹਿਬ ਬੈਠੇ ਨੇ। ਗੁਰਦੁਆਰਾ ਲੱਗਣ ਲੱਗ ਜਾਣਾ ਹੈ।
ਬਰਫ ਲਿਆ ਭੱਜ ਕੇ ਦੋ ਘਰੋਂ।
ਬਰਫ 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 ਨੂੰ ਕਹਾਂ ਦੀ ਜੂਨ ਦਾ ਮਹੀਨਾ ਗਿਆ ਏਡੀ ਛੇਤੀ।
ਉਹਨਾਂ ਨੂੰ ਨਾ ਲੰਘ ਰਿਹਾ।
ਰੇਟ ਤਾਂ ਨਹੀਂ
ਢਾਈ ਵਾਲਾ ਨਹੀਂ ਮਿਲੂ।
ਲੱਖ ਰੁਪਏ ਦਾ ਇੰਜਣ ਮਿਲ ਜੂ ਜੀ? ਘੱਟ ਮਿਲ ਜੂਗਾ।
ਲੱਖ ਕੁ ਰੁਪਏ ਦਾ ਮਿਲ ਜੂ, ਲੱਖ ਸਵਾ ਲੱਖ ਦਾ, 1.5 ਲੱਖ ਦਾ।
ਆਹ ਦੇਣਾ ਪਊ ਇੰਜਣ। ਵਿੱਚ ਦੇ ਕੇ ਯਾਰ ਮੈਨੂੰ ਵਿੱਚ ਦੇ ਕੇ ਯਾਰ ਮੈਨੂੰ 50 ਤੋਂ 60,000 ਰੁਪਏ ਦਾ ਇੰਜਣ ਮਿਲ ਜਾਂਦਾ।
ਵਿੱਚ ਦੇ ਕੇ ਹੁੰਦਾ, ਵਿੱਚ ਦੇ ਕੇ ਸੌਦਾ ਹੁੰਦਾ ਉਹਦਾ, ਵਿੱਚ ਦੇਣਾ ਪੈਂਦਾ ਕੋਈ ਚੀਜ਼ ਹੈ ਇਹ।
ਸਾਡੇ ਉਹ ਬਰਨਾਲੇ ਲਿਆਉਂਦੇ ਹੁੰਦੇ ਨੇ, ਆਹ ਸਾਡਾ ਗੁਰਮੀਤ ਤੇ ਕਈ ਇੰਜਣ ਲਿਆਏ ਉਹਨਾਂ ਨਾਲ ਚ ਪਾ ਕੇ ਪਟਿਆਲੇ ਤੋਂ।
ਆਪਣੇ
50,000 ਨਾਲ ਦੇ ਕੇ ਤਾਂ ਯਾਰ ਘੋੜੇ ਦਾ ਇੰਜਣ ਦੇ ਦਿੰਦੇ ਨੇ। ਘੋੜੇ ਦਾ ਇੰਜਣ ਜੇ ਬਦਲਦਾ 50-60,000 ਰੁਪਏ ਦੇ ਕੇ।
ਜੇਸੀਬੀ ਦਾ ਕਿੰਨੇ ਦਾ ਦੇਣਗੇ? ਜੇਸੀਬੀ ਦਾ ਇੰਜਣ ਵਧੀਆ ਹੁੰਦਾ।
ਜੇਸੀਬੀ ਦਾ ਜੇਸੀਬੀ ਦਾ ਥੋੜਾ ਵੱਧ ਦੇ
ਫਿਰ ਟਰੈਕਟਰ ਤੇਲ ਹੀ ਬਾਹਲਾ ਖਾਊਗਾ।
ਨਾ।
ਇਹ ਮੇਰੇ ਹਿਸਾਬ ਨਾਭੇ ਨਾਭੇ ਕਰਦੇ ਨੇ ਬਈ, ਸਰਹੰਦ ਕਰਦੇ ਨੇ ਇਹ ਟਰੈਕਟਰ ਦਾ ਕੰਮ ਜਿਹੜਾ ਉੱਥੇ ਇੱਧਰੋਂ ਲੈ ਕੇ ਗਿਆ ਸੀ, ਉਰੋਂ ਬਾਹਲੀ ਦੂਰੋਂ ਆਇਆ ਸੀ ਇੱਧਰੋਂ ਉਹਨੇ।
ਆਹ ਤਾਂ ਹੈ 75,000 ਦੇ ਆਇਆ ਇੰਜਣ ਉਹ। ਫਿਟਿੰਗ।
ਇਹ ਦੇਖ ਸਕਦੇ ਹੋ, ਚਾਰੇ ਕੈਂਚੀਆਂ ਧਰਤੀਆਂ। ਤੇ ਹੁਣ ਇਸ ਤੋਂ ਬਾਅਦ ਦਾ ਤੁਹਾਨੂੰ ਅੱਗੇ ਵਾਲਾ ਪ੍ਰੋਸੈਸ ਅਸੀਂ ਅਗਲੀ ਵੀਡੀਓ 'ਚ ਦਿਖਾਉਂਦੇ ਰਹਾਂਗੇ। ਜੇ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਤੁਸੀਂ ਕੁਛ ਵੀ ਪੁੱਛਣਾ ਦੱਸ ਸਕਦੇ ਹੋ। ਠੀਕ ਹੈ ਨਾ ਪੰਮੇ?
ਹਾਂਜੀ ਹਾਂਜੀ।
ਕਹਿ ਦੇ ਕਿ ਚੈਨਲ ਨੂੰ ਲਾਈਕ ਕਰੋ।
ਇਹਨੂੰ ਲਾਈਕ ਕਰੋ ਜੀ।
ਨਾ, ਚੈਨਲ ਨੂੰ ਤਾਂ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਕਹਿ ਸਬਸਕ੍ਰਾਈਬ ਕਰੋ ਵੀਡੀਓ ਨੂੰ, ਨਾ ਵੀਡੀਓ ਸ਼ੇਅਰ ਕਰੋ ਤੇ ਲਾਈਕ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ।
ਧੰਨਵਾਦ ਜੀ।